ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਫਰੀਦਕੋਟ ਬਰਜਿੰਦਰਾ ਕਾਲਜ ਦੇ ਸਟੂਡੈਂਟਸ ਨੇ ਨਵੀਂ ਸਿੱਖਿਆ ਨੀਤੀ ਖਿਲਾਫ ਡੀਸੀ ਦਫ਼ਤਰ ਅੱਗੇ ਲਾਇਆ ਧਰਨਾ। ਇਸ ਦੇ ਤਹਿਤ ਪੰਜਾਬ ਸਟੂਡੈਂਟ ਯੂਨੀਅਨ ਜ਼ਿਲ੍ਹਾ ਪ੍ਰਧਾਨ ਹਰਵੀਰ ਕੌਰ ਨੇ ਕੀ ਕਿਹਾ, ਸੁਣਦੇ ਹਾਂ ਪੂਰੀ ਰਿਪੋਰਟ।
ਮੈਂ ਹਰਵੀਰ, ਪੰਜਾਬ ਸਟੂਡੈਂਟਸ ਦੇ ਜ਼ਿਲ੍ਹਾ ਪ੍ਰਧਾਨ ਹਾਂ।
ਰਿਪੋਰਟ ਪੜ੍ਹ ਕੇ ਆਇਆ ਸੀ ਮੈਂ, ਉਹਦੇ ਵਿੱਚ ਕਰਜ਼ਦਾਰੀ ਬਾਰੇ ਰਿਪੋਰਟ ਲਿਖੀ ਸੀ।
ਅਸੀਂ ਇੱਥੇ ਸੂਬਾ ਪੱਧਰੀ ਕਾ- ਜੋ ਸਾਡਾ ਸੱਦਾ ਸੀ ਅਠਾਰਾਂ ਉੱਨੀ ਦੋ ਤਰੀਕ ਨੂੰ, ਦੋ ਦਿਨਾਂ ਅਸੀਂ ਪੂਰੇ ਪੰਜਾਬ ਭਰ ਵਿੱਚ ਮੁਜ਼ਾਹਰੇ ਕੀਤੇ ਆ।
ਸਿਰਫ ਭਾਰਤ ਦੀ ਗੱਲ ਨਹੀਂ ਕਰਦੇ, ਪੰਜਾਬ ਦੇ ਬਾਰੇ ਗੱਲ ਲਿਖੀ ਹੋਈ ਸੀ ਕਿ ਪੰਜਾਬ ਦੀ ਜਿਹੜੀ ਕਿਸਾਨੀ ਆ, ਛਿਆਸੀ ਪਰਸੈਂਟ ਕਿਸਾਨੀ ਕਰਜ਼ਦਾਰ ਆ।
ਇਹ ਮੁਜ਼ਾਹਰੇ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਨੇ।
ਜਿਹੜੇ ਖੇਤ ਮਜ਼ਦੂਰ ਨੇ, ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਪਰਿਵਾਰ ਕਰਜ਼ਦਾਰ ਆ ਔਰ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਬੰਦਾ ਜਿਹਦੀ ਲੋਨ ਦੀ ਕਿਸ਼ਤ ਚੱਲਦੀ ਹੋਵੇ, ਉਹ ਇੱਕ ਰੋਟੀ ਵੀ ਘੱਟ ਸੋਚ ਕੇ ਖਾਂਦਾ ਕਿ ਰੋਟੀ ਵੀ ਘੱਟ ਖਾਈਏ ਯਾਰ, ਹੋ ਸਕਦਾ ਚਾਰ ਪੈਸੇ ਜੁੜ ਜਾਣ ਤੇ ਸਾਡੀ ਕਿਸ਼ਤ ਭਰੀ ਜਾਵੇ।
ਨਵੀਂ ਸਿੱਖਿਆ ਨੀਤੀ ਜੋ ਕਿ ਦੋ ਹਜ਼ਾਰ ਵੀਹ ਵਿੱਚ ਬਣੀ ਲਾਕਡਾਊਨ ਦੇ ਦਰਮਿਆਨ, ਤੇ ਉਹ ਜਿਹੜੀ ਉਹ ਜਦੋਂ ਲਾਗੂ ਹੋਈ ਆ, ਪੰਜਾਬ ਸਰਕਾਰ ਨੇ ਵੀ ਲਾਗੂ ਕੀਤੀ ਆ ਪੰਜਾਬ ਵਿੱਚ, ਤਾਂ ਉਹ ਨੀਤੀ ਦੇ ਲੱਛਣ ਸਾਹਮਣੇ ਆਉਣੇ ਜਿਹੜੇ ਉਹ ਦਿਖ ਰਹੇ ਆ, ਸਾਹਮਣੇ ਆਏ ਆ। ਇੱਥੇ ਇਹਨਾਂ ਨੇ ਮੇਜਰ ਮਾਈਨਰ ਦੇ ਨਾਂ ਤੇ ਵਾਧੂ ਵਿਸ਼ੇ ਵਧਾਏ, ਜਿਨ੍ਹਾਂ ਦਾ ਕੋਈ ਜਿਹੜੀਆਂ ਕਿਤਾਬਾਂ ਨਹੀਂ ਪ੍ਰਕਾਸ਼ਿਤ ਹੋਈਆਂ, ਕੋਈ ਉਹਨਾਂ ਦੇ ਅਧਿਆਪਕ ਨਹੀਂ ਭਰਤੀ ਕੀਤੇ ਗਏ।
ਤੇ ਪੜ੍ਹਾਈ ਦੇ ਉੱਪਰ ਪੈਸਾ ਖਰਚ ਕਰਨਾ ਤਾਂ ਬਹੁਤ ਵੱਡੀ ਗੱਲ ਆ। ਇਸ ਕਰਕੇ ਸਰਕਾਰ ਜਿਹੜੀ ਸਿੱਖਿਆ ਦੇਣ ਦੇ ਅਧਿਕਾਰ ਤੋਂ ਭੱਜ ਰਹੀ ਆ, ਸਿੱਖਿਆ ਚੋਂ ਹੱਥ ਬਾਹਰ ਕੱਢ ਰਹੀ ਆ, ਇਸ ਦੇਸ਼ ਦੇ ਬਹੁਤ ਗਿਣਤੀ ਲੋਕਾਂ ਨੂੰ ਸਿੱਖਿਆ ਦੇਣ ਤੋਂ ਭੱਜ ਰਹੀ ਆ, ਉਹ ਸਰਕਾਰ ਦੇ ਖਿਲਾਫ ਮਾਹੌਲ ਬਣਾਉਣਾ ਚਾਹੀਦਾ।
ਪਿਛਲੇ ਸਾਲ ਵੀ ਬਹੁਤ ਸਾਰੇ ਵਿਦਿਆਰਥੀਆਂ ਨੂੰ ਜਿਹੜਾ ਮੇਜਰ ਮਾਈਨਰ ਦੇ ਵਿਸ਼ੇ ਵਿੱਚ ਇੰਨਾ ਉਲਝੇ ਕਿ ਉਹ ਜਿਹੜੇ ਉਹ ਚੰਗੀ ਤਰ੍ਹਾਂ ਪੜ੍ਹ ਨਹੀਂ ਪਾਏ ਤੇ ਬਿਨਾਂ ਪੜ੍ਹਾਈ ਜਿਹੜੇ ਉਹਨਾਂ ਨੂੰ ਪੇਪਰ ਦੇਣਾ ਪਿਆ। ਇਸ ਵਾਰ ਫੇਰ ਜਿਹੜੇ ਮੇਜਰ ਮਾਈਨਰ ਵਿਸ਼ੇ ਇਸ ਸੈਸ਼ਨ ਵਿੱਚ ਵੀ ਲਾਗੂ ਹੋਏ ਆ।
ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਤੁਸੀਂ ਇਕੱਠੇ ਹੋ ਕੇ ਲੜ ਵੀ ਰਹੇ ਹੋ, ਵਧਾਈ ਦੇ ਪਾਤਰ ਹੋ।
ਸਾਡੀ ਇਹ ਮੰਗ ਆ ਕਿ ਮੇਜਰ ਮਾਈਨਰ ਵਿਸ਼ੇ ਦੇ ਨਾਮ ਤੇ ਵਿਦਿਆਰਥੀਆਂ ਤੋਂ ਜਿਹੜਾ ਉਹਨਾਂ ਦੀ ਵਿਦਿਆਰਥੀ ਜਿਹੜੇ ਪਹਿਲਾਂ ਚੂਜ਼ ਕਰਦੇ ਸੀ ਕਿ ਉਹਨਾਂ ਨੇ ਕਿਹੜੀ ਕਿਹੜਾ ਵਿਸ਼ਾ ਰੱਖਣਾ, ਉਹ ਆਜ਼ਾਦੀ ਜਿਹੜੀ ਖੋਹ ਲਈ ਗਈ ਆ।
ਜਿੰਨੇ ਕਾਲਜ ਦੇ ਵਿਦਿਆਰਥੀ ਲੜਾਈ 'ਚ ਸ਼ਾਮਲ ਨਹੀਂ ਹੋਏ, ਉਹਨਾਂ ਨੂੰ ਵੀ ਪ੍ਰੇਰਿਤ ਕਰਕੇ ਲੜਾਈ 'ਚ ਸ਼ਾਮਲ ਕਰੀਏ, ਨਵੀਂ ਸਿੱਖਿਆ ਨੀਤੀ ਨੂੰ ਰੱਦ ਕਰੀਏ ਔਰ ਪੰਜਾਬ ਸਰਕਾਰ ਤੋਂ ਜਿਹੜਾ ਸਿੱਖਿਆ ਨੀਤੀ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਬਣਾ ਪਾਸ ਕਰਵਾਈਏ ਕਿ ਪੰਜਾਬ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਇਸ ਤਰ੍ਹਾਂ ਦੀ ਪਾਲਿਸੀ ਬਣਾਓ ਜਿਹੜੀ ਪੰਜਾਬ ਦੇ ਵਿਦਿਆਰਥੀਆਂ ਦੇ ਪੱਖ ਦੀ ਹੋਵੇ।
ਇਹ ਆਜ਼ਾਦੀ ਜਿਹੜੀ ਵਿਦਿਆਰਥੀ ਦੀ ਪਸੰਦ ਦੇ ਵਿਸ਼ੇ ਚੂਜ਼ ਕਰਨ ਦੀ ਆਜ਼ਾਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਖੋਹਣਾ। ਅਸੀਂ ਮੰਗ ਕਰਦੇ ਹਾਂ ਕਿ ਮੇਜਰ ਮਾਈਨਰ ਵਿਸ਼ੇ ਜਿਹੜੇ ਰੱਦ ਹੋਣੇ ਚਾਹੀਦੇ ਆ। ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ, ਪੰਜਾਬੀ ਤੇ ਅੰਗਰੇਜ਼ੀ ਦੋ ਲਾਜ਼ਮੀ ਵਿਸ਼ੇ ਹੁੰਦੇ ਸੀ, ਬਾਕੀ ਤਿੰਨ ਵਿਸ਼ੇ ਜਿਹੜੇ ਵਿਦਿਆਰਥੀ ਆਪਦੀ ਮਰਜ਼ੀ ਨਾਲ ਚੂਜ਼ ਕਰਦੇ ਸੀ, ਪਰ ਹੁਣ ਵਿਸ਼ੇ ਉਹ ਆਪਦੀ ਮਰਜ਼ੀ ਨਾਲ ਚੂਜ਼ ਨਹੀਂ ਕਰ ਪਾ ਰਹੇ, ਯੂਨੀਵਰਸਿਟੀ ਦੇ ਟੈਂਪਲੇਟ ਮੁਤਾਬਕ ਤੇ ਉੱਪਰੋਂ ਕਾਲਜਾਂ ਦੀ ਮਨਮਰਜ਼ੀ ਮੁਤਾਬਕ ਜਿਹੜੇ ਥੋਪੇ ਗਏ ਆ।
ਸਮੈਸਟਰ ਸਿਸਟਮ ਰੱਦ ਕਰਵਾਈਏ, ਸਾਲਾਨਾ ਜਿਹੜਾ ਪੇਪਰ ਲੈਣ ਵਾਲੀ ਪਾਲਿਸੀ ਉਹੀ ਪਾਸ ਕਰਾਈ ਜਾਵੇ। ਠੀਕ ਆ, ਰਾਜਾਂ ਦਾ ਵਿਸ਼ਾ ਹੈਗਾ ਸਿੱਖਿਆ, ਸੰਵਿਧਾਨ ਦਾ ਇੱਕ ਅਧਿਕਾਰ ਹੈਗਾ, ਰਾਜ ਸੂਚੀ ਜਿਹੜਾ ਸਿੱਖਿਆ ਦਾ ਅਧਿਕਾਰ ਨੂੰ ਸ਼ਾਮਲ ਕਰਵਾਈਏ।
ਦੂਜੀ ਸਾਡੀ ਮੰਗ ਆ ਵੀ ਸਮੈਸਟਰ ਸਿਸਟਮ ਜੋ ਦੋ ਹਜ਼ਾਰ ਤੇਰਾਂ ਤੋਂ ਲਾਗੂ ਹੋਇਆ ਹੋਇਆ ਸਮੈਸਟਰ ਸਿਸਟਮ ਇਸ ਤਰ੍ਹਾਂ ਲਾਗੂ ਹੋਇਆ ਕਿ ਵਿਦਿਆਰਥੀਆਂ ਕੋਲੇ ਪੜ੍ਹਨ ਦਾ ਸਮਾਂ ਨਹੀਂ, ਪ੍ਰੋਫੈਸਰਾਂ ਕੋਲੇ ਪੜ੍ਹਾਉਣ ਦਾ ਸਮਾਂ ਨਹੀਂ, ਤੇ ਸਿੱਧਾ ਜਿਹੜਾ ਪੇਪਰ ਆ ਜਾਂਦੇ ਆ।
ਇੰਨੀ ਬੇਨਤੀਆਂ ਦੇ ਨਾਲ ਥੋੜਾ ਸਮੇਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਹੱਕ ਸੱਚ ਲਈ ਲੜਦੇ ਲੋਕਾਂ ਦੀ।
ਹੁਣ ਚਾਰ ਚਾਰ ਮਹੀਨੇ ਜਿਹੜੇ ਦਾਖਲਿਆਂ 'ਚ ਲੰਘ ਜਾਂਦੇ ਆ, ਫਿਰ ਚਾਰ ਚਾਰ ਮਹੀਨੇ ਜਿਹੜੇ ਉਹ ਪੇਪਰਾਂ 'ਚ ਲੰਘ ਜਾਂਦੇ ਆ।
ਸਾਥੀਓ, ਹੁਣ ਮੈਂ ਨਾਅਰੇ ਲਵਾਉਂਗਾ, ਨਾਅਰਿਆਂ ਦਾ ਜਵਾਬ ਉੱਚੀ ਦੇਣਾ ਤਾਂ ਕਿ ਡੀਸੀ ਨੂੰ ਅੰਦਰ ਬੈਠੇ ਨੂੰ ਸੁਣੇ ਕਿ ਵਿਦਿਆਰਥੀ ਆਏ ਆ, ਉਹ ਕੁਝ ਮੰਗਾਂ ਲੈ ਕੇ ਆਏ ਤੇ ਉਹ ਪੂਰੀਆਂ ਕਰਨੀਆਂ।
ਸਿਰਫ ਇੱਕ ਡੇਢ ਮਹੀਨਾ ਕਲਾਸਾਂ ਲੱਗਦੀਆਂ, ਉਹਦੇ ਵਿੱਚ ਵੀ ਕਈ ਸਾਰੀਆਂ ਛੁੱਟੀਆਂ, ਕਈ ਸਾਰੇ ਪ੍ਰੋਗਰਾਮ ਆਉਂਦੇ ਆ, ਜਿਹਦੇ ਕਰਕੇ ਵਿਦਿਆਰਥੀ ਬਿਨਾਂ ਕਲਾਸਾਂ ਲਾਏ ਪੇਪਰ ਦੇਣ ਲਈ ਮਜਬੂਰ ਹੁੰਦੇ ਆ ਤੇ ਬਹੁਤ ਸਾਰੀਆਂ ਜਿਹੜੀਆਂ ਸਪਲੀਆਂ ਉਹਨਾਂ ਦੀਆਂ ਆਉਂਦੀਆਂ ਹੈਗੀਆਂ।
ਮੇਜਰ ਮਾਈਨਰ ਵਿਸ਼ੇ ਤੋਪਣੇ ਬੰਦ ਕਰੋ, ਮੇਜਰ ਮਾਈਨਰ ਵਿਸ਼ੇ ਤੋਪਣੇ ਬੰਦ ਕਰੋ,
ਜਿਹੜੇ ਵਿਦਿਆਰਥੀ ਮੈਰਿਟ ਦੇ ਆਧਾਰ ਤੇ ਪੜ੍ਹ ਪੜ੍ਹ ਕੇ ਆਏ ਆ, ਪਚਾਸੀ ਪਚਾਸੀ ਪਰਸੈਂਟ ਨੰਬਰ, ਨੱਬੇ ਨੱਬੇ ਪਰਸੈਂਟ ਨੰਬਰ ਲੈ ਕੇ ਮੈਰਿਟ ਦੇ ਆਧਾਰ ਤੇ ਜਿਹੜਾ ਉਹ ਕੰਪੀਟੀਸ਼ਨ ਵਿੱਚੋਂ ਇੱਥੇ ਦਾਖਲਾ ਲੈਂਦੇ ਆ, ਉਹ ਜਿਹੜਾ ਸਪਲੀਆਂ ਦਾ ਸਾਹਮਣਾ ਕਰਦੇ ਆ।
ਨਵੀਂ ਸਿੱਖਿਆ ਨੀਤੀ ਰੱਦ ਕਰੋ, ਨਵੀਂ ਸਿੱਖਿਆ ਨੀਤੀ ਰੱਦ ਕਰੋ,
ਉਹ ਇੱਥੇ ਜਿਹੜਾ ਸਿਸਟਮ ਆ, ਸਮੈਸਟਰ ਸਿਸਟਮ ਆ ਜਾਂ ਵਾਧੂ ਵਿਸ਼ੇ ਥੋਪੇ ਗਏ, ਇਹਦੇ ਕਾਰਨ ਆ।
ਨਵੀਂ ਸਿੱਖਿਆ ਨੀਤੀ ਰੱਦ ਕਰੋ,
ਸਾਡੀ ਮੰਗ ਆ ਕਿ ਸਮੈਸਟਰ ਸਿਸਟਮ ਰੱਦ ਹੋਵੇ, ਸਾਲ ਵਿੱਚ ਪੂਰਾ ਸਾਲ ਕਲਾਸਾਂ ਲੱਗਣ ਦੇ ਬਾਅਦ ਇੱਕੋ ਵਾਰ ਪੇਪਰ ਹੋਣ ਤੇ ਨਾਲ ਹੀ ਜਿਹੜੇ ਮੇਜਰ ਮਾਈਨਰ ਵਿਸ਼ੇ ਰੱਦ ਹੋਣ।
ਮੇਜਰ ਮਾਈਨਰ ਵਿਸ਼ੇ ਥੋਪਣੇ ਬੰਦ ਕਰੋ, ਸਮੈਸਟਰ ਸਿਸਟਮ ਰੱਦ ਕਰੋ,
ਨਾਲ ਹੀ ਸਾਡੀ ਇਹ ਵੀ ਮੰਗ ਆ ਕਿ ਯੂਨੀਵਰਸਿਟੀ ਵੱਲੋਂ ਜਿਹੜੀਆਂ ਫੀਸਾਂ ਵਧਾਈਆਂ ਗਈਆਂ, ਪੰਜਾਬੀ ਯੂਨੀਵਰਸਿਟੀ ਵੱਲੋਂ ਸੱਤ ਪਰਸੈਂਟ ਤੋਂ ਲੈ ਕੇ ਇੱਕ ਸੌ ਦੋ ਪਰਸੈਂਟ ਤੱਕ ਫੀਸਾਂ ਦਾ ਵਾਧਾ ਹੋਇਆ ਵੱਖ-ਵੱਖ ਫੀਸਾਂ ਦਾ।
ਸਮੈਸਟਰ ਸਿਸਟਮ ਰੱਦ ਕਰੋ, ਸਮੈਸਟਰ ਸਿਸਟਮ ਰੱਦ ਕਰੋ,
ਇਹ ਫੀਸਾਂ ਦਾ ਵਾਧਾ ਜਿਹੜਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਇਹ ਵਾਪਸ ਲਿਆ ਜਾਣਾ ਚਾਹੀਦਾ।
ਮੇਜਰ ਮਾਈਨਰ ਵਿਸ਼ੇ ਥੋਪਣੇ ਬੰਦ ਕਰੋ,
ਜਿੰਨਾ ਟਾਈਮ ਸਾਡੀਆਂ ਮੰਗਾਂ ਹੱਲ ਨਹੀਂ ਹੋਈਆਂ, ਅਸੀਂ ਸੰਘਰਸ਼ ਕਰਦੇ ਰਵਾਂਗੇ।
ਮੇਜਰ।